Aaj news wala ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਰਮਜੀਤ ਸਿੰਘ ਭਕਨੇ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼, air Canada pilot ਹੜਤਾਲ ਅਪਡੇਟ ਤੇ ਚੱਲੀਏ ਤਾਂ ਏਅਰਲਾਈਨ ਇੱਕ ਆਲਰੇਡੀ ਸ਼ਟਡਾਊਨ ਦੀ ਤਿਆਰੀ ਦੇ ਵਿੱਚ ਹੈ ਤੇ ਇਹ ਵੱਡੀ ਖਬਰ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। ਏਅਰਲਾਈਨ ਪਾਇਲਟ ਐਸੋਸੀਏਸ਼ਨ ਨਾਲ ਗੱਲਬਾਤ ਲਗਾਤਾਰ ਵਿਗੜਨ ਜਾਣ ਕਰਕੇ ਏਅਰ ਕੈਨੇਡਾ ਆਪਣੇ ਜ਼ਿਆਦਾਤਰ ਸੰਚਾਲਨ ਨੂੰ ਬੰਦ ਕਰਨ ਦੀ ਤਿਆਰੀ ਦੇ ਵਿੱਚ ਜੁਟ ਚੁੱਕਿਆ ਹੈ। ਏਅਰਲਾਈਨ ਨੇ ਪੰਦਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਹੜਤਾਲ ਜਾਂ ਤਾਲਾਬੰਦੀ ਸ਼ੁਰੂ ਹੋਣ ਦੇ ਆਪਣੇ ਇੱਕ ਲੱਖ ਦਸ ਹਜ਼ਾਰ ਤੋਂ ਵੱਧ ਰੋਜ਼ਾਨਾ ਯਾਤਰੀਆਂ ਨੂੰ ਪ੍ਰਭਾਵਿਤ ਤੇ ਜਿੱਥੇ ਉਸ ਪ੍ਰਭਾਵ ਨੂੰ ਘਟਾਉਣ ਲਈ ਆਪਣੀ ਸੇਵਾਵਾਂ ਨੂੰ ਕ੍ਰਮਵਾਰ ਬੰਦ ਕਰਨ ਦੀ ਤਿਆਰੀ ਕਰਨ ਦਾ ਅਸਧਾਰਨ ਕਦਮ ਚੱਕ ਲਿੱਤਾ ਹੈ। ਏਅਰ ਕੈਨੇਡਾ ਅਤੇ ਇਸ ਦੇ ਪੰਜ ਹਜ਼ਾਰ ਦੋ ਸੌ ਤੋਂ ਵੱਧ ਪਾਇਲਟਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਵਿਚਕਾਰ ਗੱਲਬਾਤ ਪੰਦਰਾਂ ਮਹੀਨਿਆਂ ਤੋਂ ਚੱਲ ਰਹੀ ਹੈ। ਹਾਲਾਂਕਿ ਦੋਵਾਂ ਦੋਵੇਂ ਪਾਰਟੀਆਂ ਮੁੱਖ ਮੁੱਦਿਆਂ ਤੇ ਖਾਸ ਤੌਰ ਤੇ ਤਨਖਾਹ ਦੇ ਸਬੰਧ ਵਿੱਚ ਬਹੁਤ ਦੂਰ ਨੇ। ਸਫਲਤਾ ਤੋਂ ਬਿਨਾਂ ਕੋਈ ਹੋਰ ਵੀ ਧਿਰ ਐਤਵਾਰ ਪੰਦਰਾਂ ਸਤੰਬਰ ਤੋਂ ਸ਼ੁਰੂ ਹੋਣ ਵਾਲੀ ਬਹੱਤਰ ਘੰਟਿਆਂ ਦੀ ਹੜਤਾਲ ਜਾਂ ਤਾਲਾਬੰਦੀ ਦਾ ਨੋਟਿਸ ਜਾਰੀ ਕਰ ਸਕਦੀ ਹੈ। ਇਸ ਨਾਲ ਏਅਰਲਾਈਨ ਦੀ ਤਿੰਨ ਦਿਨਾਂ ਦੀ ਵਿੰਡ ਸ਼ਟਡਾਊਨ ਹੋ ਜਾਵੇਗੀ ਤੇ ਵਿੰਡ ਡਾਊਨ ਯੋਜਨਾ ਸ਼ੁਰੂ ਹੋਣ ਨਾਲ ਜਿਸ ਤੇ ਅਠਾਰਾਂ ਸਤੰਬਰ ਤੱਕ ਕੰਮਕਾਜੀ ਲਗਾਤਾਰ ਪ੍ਰਭਾਵਿਤ ਰਹੇਗਾ, ਸਭ ਕੁਝ ਬੰਦ ਹੋ ਜਾਵੇਗਾ। ਏਅਰ ਕੈਨੇਡਾ ਦੇ ਪ੍ਰਧਾਨ ਅਤੇ ਸੀ ਈ ਓ ਮਾਈਕਲ ਰੂਸੋ ਨੇ ਕਿਹਾ ਕਿ ਏਅਰ ਕੈਨੇਡਾ ਦਾ ਮੰਨਣਾ ਹੈ ਕਿ ਸਾਡੇ ਪਾਇਲਟ ਸਮੂਹ ਨਾਲ ਸਮਝੌਤੇ ਤੇ ਪਹੁੰਚ ਲਈ ਅਜੇ ਵੀ ਸਮਾਂ ਹੈ, ਬਸ਼ਰਤੇ ਕਿ ਏ ਐਲ ਪੀ ਏ ਆਪਣੀਆਂ ਉਜਾਰਤਾਂ ਦੀਆਂ ਮੰਗਾਂ ਨੂੰ ਮੱਧ ਕਰੇ ਅਤੇ ਔਸਤਨ ਕੈਨੇਡੀਅਨ ਉਜਾਰਤ ਵਾਧੇ ਤੋਂ ਕਿਤੇ ਵੱਧ ਹੈ। ਮਾਈਕਲ ਰੂਸੋ ਨੇ ਗੱਲ ਆਖੀ ਹੈ। ਕੈਨੇਡੀਅਨਾਂ ਨੇ ਹਾਲ ਹੀ ਵਿੱਚ ਯਾਤਰੀਆਂ ਲਈ ਅਚਾਨਕ ਏਅਰਲਾਈਨ ਬੰਦ ਹੋਣ ਕਰਕੇ ਹਫੜਾ ਤਫੜੀ ਦੇਖਣ ਨੂੰ ਮਿਲ ਰਹੀ ਹੈ, ਜੋ ਸਾਨੂੰ ਆਪਣੇ ਗ੍ਰਾਹਕਾਂ ਦੀ ਸੁਰੱਖਿਆ ਲਈ ਹਰ ਸੰਭਵ ਕੋਸ਼ਿਸ਼ ਕਰਨ ਲਈ ਮਜਬੂਰ ਕਰਦਾ ਹੈ। ਤੇ ਉੱਥੇ ਦੱਸ ਦਈਏ ਕਿ ਇਸ ਪੂਰੀ ਸੂਚੀ ਦੇ ਵਿੱਚ ਖਾਸ ਤੌਰ ਤੇ ਗ੍ਰਾਹਕ ਸੁਰੱਖਿਆ, ਏਅਰ ਕੈਨੇਡਾ ਸੰਕਟ ਦਾ ਪ੍ਰਬੰਧਨ ਕਰਨ ਦੀ ਯੋਜਨਾ ਹੁਣ ਅੱਗੇ ਕਿਵੇਂ ਰਹੇਗੀ। ਨੰਬਰ ਦੋ ਤੇ ਇੱਕ ਰਣਨੀਤੀ ਬੰਦ ਹੋਣ ਕਰਕੇ ਕੋਈ ਸਮਝੌਤਾ ਨਹੀਂ ਹੁੰਦਾ ਤਾਂ ਕੀ ਹੋਵੇਗਾ। ਨੰਬਰ ਤਿੰਨ, ਏਅਰ ਕਾਰਗੋ ਸੰਚਾਲਨ ਬੰਦ ਹੋਣਗੇ ਜਾਂ ਨਹੀਂ ਹੋਣਗੇ। ਨੰਬਰ ਚਾਰ, ਏਅਰ ਕੈਨੇਡਾ ਦੇ ਸੰਕਟਕਾਲੀਨ ਉਪਾਅ ਤੇ ਗੱਲਬਾਤ ਹੋਵੇਗੀ। ਏਅਰਲਾਈਨ ਉਦਯੋਗ ਲਈ ਬੰਦ ਹੋਣ ਦਾ ਅਰਥ ਕੀ ਹੋ ਸਕਦਾ ਹੈ ਤੇ ਅੱਗੇ ਕੀ ਹੋਵੇਗਾ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਗ੍ਰਾਹਕ ਸੁਰੱਖਿਆ।
ਏਅਰ ਕੈਨੇਡਾ ਸੰਕਟ ਦਾ ਪ੍ਰਬੰਧਨ ਕਰਨ ਦੀ ਯੋਜਨਾ ਕਿਵੇਂ ਬਣਾਉਂਦਾ ਹੈ? ਸੰਭਵੀ ਰੁਕਾਵਟਾਂ ਦੀ ਉਮੀਦਾਂ ਵਿੱਚ ਏਅਰ ਕੈਨੇਡਾ ਨੇ ਪੰਦਰਾਂ ਸਤੰਬਰ ਤੋਂ ਤੇਈ ਸਤੰਬਰ ਦੇ ਵਿਚਕਾਰ ਬੁਕਿੰਗ ਕਰਾਉਣ ਵਾਲੇ ਗ੍ਰਾਹਕਾਂ ਨੂੰ ਬਿਨਾਂ ਕਿਸੇ ਕੀਮਤ ਦੇ ਬਦਲਾਅ ਕਰਨ ਦੀ ਇਜਾਜ਼ਤ ਦੇਣ ਲਈ ਸਦਭਾਵਨਾ ਨੀਤੀ ਦਾ ਐਲਾਨ ਕੀਤਾ ਹੈ। ਏਅਰਲਾਈਨ ਯਾਤਰੀਆਂ ਨੂੰ ਆਪਣੇ ਯਾਤਰਾਵਾਂ ਯੋਜਨਾ ਨੂੰ ਅਨੁਕੂਲ ਕਰਨ ਜਾਂ ਭਵਿੱਖ ਦੀਆਂ ਉਡਾਨਾਂ ਲਈ ਕ੍ਰੈਡਿਟ ਦੀ ਚੋਣ ਕਰਨ ਬਾਰੇ ਵਿਚਾਰ ਕਰਨ ਲਈ ਜ਼ੋਰਦਾਰ ਉਤਸ਼ਾਹਤ ਕਰ ਰਹੀ ਹੈ, ਉਹਨਾਂ ਲਈ ਜਿਨ੍ਹਾਂ ਦੀਆਂ ਉਡਾਨਾਂ ਅੰਤ ਵਿੱਚ ਰੱਦ ਹੋ ਜਾਣਗੀਆਂ, ਅਤੇ ਏਅਰ ਕੈਨੇਡਾ ਆਪਣੀ ਵੈਬਸਾਈਟ ਜਾਂ ਮੋਬਾਈਲ ਰਾਹੀਂ ਐਪ ਰਾਹੀਂ ਪੂਰੀ ਤਰ੍ਹਾਂ ਰਿਫੰਡ ਕਰਨ ਦੀ ਪੇਸ਼ਕਸ਼ ਵੀ ਕਰ ਰਹੀ ਹੈ। ਹਾਲਾਂਕਿ ਏਅਰਲਾਈਨ ਆਪਣੇ ਯਾਤਰੀਆਂ ਲਈ ਹੋਰ ਕੈਰੀਅਰਸ ਅਤੇ ਸੀਟਾਂ ਦੀ ਵਿਵਸਥਾ ਕਰਨ ਲਈ ਵੀ ਕੰਮ ਕਰ ਰਹੀ ਹੈ। ਅਜਿਹੇ ਵਿਕਲਪ ਦੀ ਉਪਲਬਧਤਾ ਬਹੁਤ ਸੀਮਿਤ ਹੋਵੇਗੀ। ਯਾਤਰੀਆਂ ਨੂੰ ਏਅਰ ਕੈਨੇਡਾ ਦੁਆਰਾ ਆਮ ਸੇਵਾਵਾਂ ਦੇ ਮੁੜ ਸ਼ੁਰੂ ਹੋਣ ਜਾਂ ਯਾਤਰਾ ਕ੍ਰੈਡਿਟ ਸਵੀਕਾਰ ਕਰਨ ਦੀ ਉਡੀਕ ਕਰਨੀ ਪੈ ਸਕਦੀ ਹੈ। ਕੰਪਨੀ ਦੇ ਸੇਵੇ ਸੇਵਾ ਸਾਧਨਾਂ ਦੀ ਵਰਤੋਂ ਕਰਨ ਦੀ ਮਹੱਤਤਾ ਤੇ ਜ਼ੋਰ ਦਿੱਤਾ ਗਿਆ ਅਤੇ ਯਾਤਰੀਆਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਬਿਨਾਂ ਪੁਸ਼ਟੀ ਕੀਤੇ ਬੁਕਿੰਗ ਦੇ ਹਵਾਈ ਅੱਡੇ ਤੇ ਆਉਣ, ਕਿਉਂਕਿ ਗ੍ਰਾਹਕ ਸੇਵਾ ਦੇ ਲਈ ਉਡੀਕ ਸਮੇਂ ਬੁਰੀ ਤਰ੍ਹਾਂ ਪ੍ਰਭਾਵਿਤ ਹੋਣ ਦੀ ਉਮੀਦ ਵੀ ਦੱਸੀ ਜਾ ਰਹੀ ਹੈ। ਤੇ ਉੱਥੇ ਦੱਸ ਦਈਏ ਕਿ ਏਅਰ ਕੈਨੇਡਾ ਬੰਦ ਹੁੰਦਾ ਤਾਂ ਕੋਈ ਸਮਝੌਤਾ ਨਹੀਂ ਹੁੰਦਾ ਤਾਂ ਕੀ ਹੋਵੇਗਾ? ਏਅਰ ਕੈਨੇਡਾ ਘਰੇਲੂ ਅਤੇ ਅੰਤਰਰਾਸ਼ਟਰੀ ਤੌਰ ਤੇ ਰੋਜ਼ਾਨਾ ਔਸਤਨ ਛੇ ਸੌ ਸੱਤਰ ਉਡਾਨਾਂ ਨੂੰ ਚਲਾਉਂਦਾ ਹੈ। ਤੇ ਉੱਥੇ ਦੱਸ ਦਈਏ ਕਿ ਇੱਕ ਰਣਨੀਤੀ ਬੰਦ ਹੋਣ ਤੇ ਕੀ ਸਮਝੌਤਾ ਹੋ ਸਕਦਾ, ਛੇ ਸੌ ਸੱਤਰ ਲੋਕਾਂ ਨੂੰ ਆਪਣੇ ਤੌਰ ਤੇ ਸ਼ਾਮਲ ਕੀਤਾ ਗਿਆ। ਜੇਕਰ ਲੇਬਰ ਵਿੱਚ ਰੁਕਾਵਟ ਆਉਂਦੀ ਹੈ ਤਾਂ ਕੰਪਨੀ ਹੌਲੀ-ਹੌਲੀ ਬੰਦ ਕਰਨ ਲਈ ਇੱਕ ਯੋਜਨਾ ਦੇ ਰੂਪਰੇਖਾ ਤਿਆਰ ਕੀਤੀ ਜਾਵੇਗੀ। ਅਠਾਰਾਂ ਸਤੰਬਰ ਤੱਕ ਸੇਵਾਵਾਂ ਨੂੰ ਪੂਰੀ ਤਰ੍ਹਾਂ ਮੁਲਤਵੀ ਕਰਨ ਦੇ ਨਾਲ ਉਡਾਨਾਂ ਹੌਲੀ-ਹੌਲੀ ਰੱਦ ਕੀਤੀਆਂ ਜਾਣਗੀਆਂ। ਸ਼ਟਡਾਊਨ ਦੀਆਂ ਕੁਝ ਤਿਆਰੀਆਂ ਤੇਰਾਂ ਸਤੰਬਰ ਤੋਂ ਸ਼ੁਰੂ ਹੋ ਜਾਣਗੀਆਂ, ਜਿਸ ਵਿੱਚ ਹਵਾਈ ਜਹਾਜ਼ਾਂ ਦੀ ਗਰਾਊਂਡਿੰਗ ਅਤੇ ਕੁਝ ਛੁੱਟੀਆਂ ਦੇ ਪੈਕੇਜ ਨੂੰ ਰੱਦ ਕਰਨਾ ਸ਼ਾਮਲ ਹੋਵੇਗਾ। ਏਅਰਲਾਈਨ ਦੇ ਫਲਾਈਟ, ਜਿਸ ਵਿੱਚ ਸੰਤਾਲੀ ਦੇਸ਼ਾਂ ਦੇ ਅੰਦਰ ਸੇਵਾ ਕਰਨ ਵਾਲੇ ਦੋ ਸੌ ਬਵੰਜਾ ਜਹਾਜ਼ ਸ਼ਾਮਲ ਨੇ, ਨੂੰ ਮੁੜ ਸਥਾਪਿਤ ਕਰਨ ਦੀ ਲੋੜ ਹੋਵੇਗੀ। ਇਹ ਲੌਜਿਸਟਿਕ ਕੋਸ਼ਿਸ਼ ਇਹ ਯਕੀਨੀ ਬਣਾਉਣ ਲਈ ਤਿਆਰ ਕੀਤੀ ਗਈ ਹੈ ਕਿ ਕਈ ਵਾਰ ਸਮਝੌਤਾ ਹੋਣ ਤੇ ਸੇਵਾਵਾਂ ਤੇਜ਼ੀ ਨਾਲ ਮੁੜ ਸ਼ੁਰੂ ਕੀਤੀਆਂ ਜਾ ਸਕਦੀਆਂ ਨੇ। ਯਾਤਰੀਆਂ ਦੇ ਲਈ ਬੰਦ ਹੋਣ ਦਾ ਮਤਲਬ ਵਿੰਡ ਡਾਊਨ ਪੀਰੀਅਡ ਦੌਰਾਨ ਹੋਰ ਵਧਦੀ ਹੋਈ ਰੁਕਾਵਟਾਂ ਤੇ ਉੱਥੇ ਬਹੱਤਰ ਘੰਟੇ ਦਾ ਪੂਰਾ ਬੰਦ ਹੋਣ ਤੱਕ ਪ੍ਰਤੀ ਦਿਨ ਔਸਤਨ ਇੱਕ ਲੱਖ ਦਸ ਹਜ਼ਾਰ ਯਾਤਰੀ ਇਸ ਤਰ੍ਹਾਂ ਪ੍ਰਭਾਵਿਤ ਹੋਣਗੇ। ਏਅਰ ਕਾਰਗੋ ਸੰਚਾਲਨ ਦਾ ਪ੍ਰਭਾਵ, ਇਸ ਦੇ ਉੱਪਰ ਵੀ ਗੱਲਬਾਤ ਕਰੀਏ ਤਾਂ ਲੇਬਰ ਵਿਘਨ ਨਾ ਸਿਰਫ ਯਾਤਰੀ ਉਡਾਨਾਂ ਨੂੰ ਪ੍ਰਭਾਵਿਤ ਕਰੇਗਾ ਬਲਕਿ ਏਅਰ ਕੈਨੇਡਾ ਦੇ ਕਾਰਗੋ ਸੰਚਾਲਨ ਤੇ ਵੀ ਪ੍ਰਭਾਵਿਤ ਕਰੇਗਾ।
ਹਰ ਰੋਜ਼ ਏਅਰਲਾਈਨ ਆਪਣੇ ਜਹਾਜ਼ਾਂ ਦੇ ਵਿੱਚ ਕਈ ਚੀਜ਼ਾਂ ਨੂੰ ਜਿੱਥੇ ਢੋਆ ਢੁਆਈ ਲਈ ਇੱਧਰ ਤੋਂ ਉੱਧਰ ਲੈ ਕੇ ਜਾਂਦਾ, ਸੰਵੇਦਨਸ਼ੀਲ ਡਿਲੀਵਰੀਆਂ ਸਮੇਤ ਨਾਜ਼ੁਕ ਚੀਜ਼ਾਂ ਦਾ ਵੀ ਟਰਾਂਸਪੋਰਟੇਸ਼ਨ ਕਰਦਾ। ਸੰਭਾਵਿਤ ਬੰਦ ਹੋਣ ਨਾਲ ਏਅਰਲਾਈਨ ਨੇ ਆਪਣੇ ਹੀ ਸ਼ਿਪਮੈਂਟ ਦੇਰੀ ਹੋਣ ਤੋਂ ਬਚਣ ਦੇ ਲਈ ਕਾਰਗੋ ਦੀ ਸਵੀਕ੍ਰਿਤੀ ਦੀ ਸੀਮਾ ਕਰਨਾ ਸ਼ੁਰੂ ਕਰ ਦਿੱਤਾ ਹੈ। ਕਾਰਗੋ ਆਪਰੇਸ਼ਨਾਂ ਵਿੱਚ ਰੁਕਾਵਟ ਰੁਕਣ ਦਾ ਕੈਨੇਡਾ ਦੇ ਕਈ ਉਦਯੋਗਾਂ ਦੇ ਉੱਪਰ ਵੱਡਾ ਵਿਆਪਕ ਪ੍ਰਭਾਵ ਪੈ ਸਕਦਾ, ਜੋ ਸਮੇਂ ਸਿਰ ਸਪੁਰਦਗੀ ਤੇ ਨਿਰਭਰ ਕਰਦੇ ਨੇ। ਉੱਥੇ ਦੱਸ ਦਈਏ ਕਿ ਏਅਰ ਕੈਨੇਡਾ ਦੇ ਸੰਕਟਕਾਲੀਨ ਉਪਾਅ ਤੇ ਗੱਲਬਾਤ। ਏਅਰ ਕੈਨੇਡਾ ਜ਼ੋਰ ਦੇ ਕੇ ਕਹਿ ਰਿਹਾ ਕਿ ਉਹ ਅਜੇ ਵੀ A L P A ਦੇ ਨਾਲ ਸਮਝੌਤੇ ਤੇ ਪਹੁੰਚਣ ਲਈ ਵਚਨਬੱਧ ਹੈ, ਪਰ ਇਸ ਦੀ ਲੀਡਰਸ਼ਿਪ ਨੇ ਯੂਨੀਅਨ ਦੁਆਰਾ ਤਨਖਾਹ ਦੀਆਂ ਮੰਗਾਂ ਤੇ ਸਮਝੌਤਾ ਕਰਨ ਤੋਂ ਇਨਕਾਰ ਨੂੰ ਮੁੱਖ ਰੁਕਾਵਟ ਵਜੋਂ ਉਜਾਗਰ ਕੀਤਾ। ਏਅਰ ਕੈਨੇਡਾ ਦੇ ਅਨੁਸਾਰ ਇੱਕ ਮਹੱਤਵਪੂਰਨ ਉਜਾਰਤ ਦੇ ਵਾਧੇ ਦੇ ਲਈ A L P A ਦਾ ਦਬਾਅ ਔਸਤਨ ਕੈਨੇਡੀਅਨ ਉਜਾਰਤ ਵਾਧੇ ਤੋਂ ਕਿਤੇ ਵੱਧ ਹੈ, ਜੋ ਇਹ ਰੱਖਦਾ ਹੈ ਕਿ ਕਿਸੇ ਇਸ ਦੇ ਪਾਇਲਟ ਪਹਿਲਾਂ ਹੀ ਦੇਸ਼ ਵਿੱਚ ਸਭ ਤੋਂ ਵੱਧ ਤਨਖਾਹ ਲੈਣ ਵਾਲੇ ਵਿਆਪਕ ਪਾਇਲਟਾਂ ਵਿੱਚੋਂ ਇੱਕ ਨੇ। ਇਹਨਾਂ ਚੁਣੌਤੀਆਂ ਦੇ ਬਾਵਜੂਦ ਏਅਰ ਕੈਨੇਡਾ ਨੇ ਤਨਖਾਹ ਵਿਵਾਦ ਨੂੰ ਸਾਲਸੀ ਨੂੰ ਸੌਂਪਣ ਦਾ ਪ੍ਰਸਤਾਵ, ਇੱਕ ਪੇਸ਼ਕਸ਼ ਜਿਸ ਨੂੰ A L P A ਨੇ ਸਵੀਕਾਰ ਕਰਨਾ। ਏਅਰਲਾਈਨ ਵਿਆਪਕ ਵਿਘਨ ਨੂੰ ਰੋਕਣ ਦੇ ਲਈ ਸਰਕਾਰੀ ਦਖਲ ਦੀ ਵੀ ਮੰਗ ਕਰ ਰਹੀ ਹੈ। ਦੂਜੇ ਸੈਕਟਰਾਂ ਦੇ ਨਾਲ ਜੁੜੇ ਹਾਲ ਹੀ ਦੇ ਮਜ਼ਦੂਰ ਵਿਵਾਦ ਵਿੱਚ ਫੈਡਰਲ ਲੇਬਰ ਮੰਤਰੀ ਨੇ ਸਮਾਨ ਬੰਦ ਹੋਣ ਤੇ ਬਚਣ ਲਈ ਇੱਕ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਅਸੀਂ ਸਮਝਦੇ ਹਾਂ ਕਿ ਇਸ ਨਾਲ ਸਾਡੇ ਗ੍ਰਾਹਕਾਂ ਨੂੰ ਹੋਰ ਅਸੁਵਿਧਾ ਲਈ ਮਾਫੀ ਮੰਗਣੀ ਪਵੇਗੀ। ਅਸੀਂ ਮੰਗਦੇ ਵੀ ਹਾਂ ਮਾਫੀ। ਰੂਸੋ ਨੇ ਗੱਲ ਆਖੀ ਹੈ ਕਿ ਸਾਡੇ ਕਰਕੇ ਕਈ ਲੋਕ ਬੜੇ ਪਰੇਸ਼ਾਨ ਵੀ ਹੋਣਗੇ। ਹਾਲਾਂਕਿ ਇੱਕ ਪ੍ਰਤੀਬਿੰਬ ਬੰਦ ਸਾਡੇ ਲਈ ਉਪਲਬਧ ਇੱਕ ਜ਼ਿੰਮੇਵਾਰੀ ਵਾਲਾ ਕੋਰਸ ਹੈ। ਏਅਰਲਾਈਨ ਉਦਯੋਗ ਲਈ ਬੰਦ ਹੋਣ ਦਾ ਅਰਥ ਹੁਣ ਕੀ ਹੋ ਸਕਦਾ? ਜੇਕਰ ਲੇਬਰ ਵਿਘਨ ਅੱਗੇ ਵਧਦਾ ਤਾਂ ਏਅਰ ਕੈਨੇਡਾ ਦਾ ਬੰਦ ਹੋਣਾ ਕੈਨੇਡਾ ਦੇ ਹਵਾਬਾਜ਼ੀ ਇਤਿਹਾਸ ਵਿੱਚ ਸਭ ਤੋਂ ਮਹੱਤਵਪੂਰਨ ਘਟਨਾ ਦਾ ਇੱਕ ਕਾਰਨ ਬਣ ਸਕਦਾ ਹੈ। ਪ੍ਰਭਾਵਿਤ ਏਅਰਲਾਈਨਾਂ ਤੋਂ ਪਰੇ ਫੈਲੇਗਾ ਕਨੈਕਟਿੰਗ ਫਲਾਈਟਾਂ, ਸੈਰ ਸਪਾਟਾ ਤੇ ਦੇਸ਼ ਦੀ ਆਰਥਿਕਤਾ ਤੇ ਵੀ ਵੱਡਾ ਅਸਰ ਪਵੇਗਾ। ਹਰ ਦਿਨ ਏਅਰ ਕੈਨੇਡਾ ਵਿਦੇਸ਼ਾਂ ਤੋਂ ਚੌਵੀ ਹਜ਼ਾਰ ਕੈਨੇਡੀਅਨਾਂ ਨੂੰ ਵਾਪਸ ਘਰ ਲੈ ਕੇ ਆਉਂਦਾ ਹੈ ਅਤੇ ਪੰਦਰਾਂ ਹਜ਼ਾਰ ਵਿਦੇਸ਼ੀ ਸੈਲਾਨੀਆਂ ਨੂੰ ਉਹਨਾਂ ਦੇ ਦੇਸ਼ ਵਾਪਸ ਜਾਣ ਵਿੱਚ ਮਦਦ ਕਰਦਾ ਹੈ। ਆਪਰੇਸ਼ਨ ਵਿੱਚ ਪੂਰੀ ਤਰ੍ਹਾਂ ਰੁਕਣ ਨਾਲ ਕੈਨੇਡੀਅਨ ਹਵਾਈ ਅੱਡਿਆਂ ਤੇ ਹੋਰ ਯਾਤਰਾ ਬੁਨਿਆਦੀ ਢਾਂਚੇ ਪ੍ਰਭਾਵਿਤ ਹੋਣਗੇ। ਇਹ ਛੋਟੀਆਂ ਏਅਰਲਾਈਨਾਂ ਅਤੇ ਜੈਜ਼ ਅਤੇ ਪੋਲ ਏਅਰਲਾਈਨਸ ਵਰਗੀਆਂ ਤੀਜੀ ਧਿਰ ਆਪਰੇਟਰਾਂ ਤੇ ਵੀ ਦਬਾਅ ਪੈ ਸਕਦਾ, ਜੋ ਏਅਰ ਕੈਨੇਡਾ ਐਕਸਪ੍ਰੈਸ ਉਡਾਨਾਂ ਪ੍ਰਦਾਨ ਕਰਦੇ ਨੇ, ਪਰ ਏਅਰਲਾਈਨ ਦੇ ਰੋਜ਼ਾਨਾ ਗ੍ਰਾਹਕ ਆਧਾਰ ਸਿਰਫ ਵੀਹ ਪਰਸੈਂਟ ਨੂੰ ਸੰਭਾਲਦੇ ਨੇ।
ਹੁਣ ਅੱਗੇ ਕੀ ਹੋਵੇਗਾ? ਜਿਵੇਂ ਜਿਵੇਂ ਸੰਭਵੀ ਬੰਦ ਦੀ ਤਰੀਕ ਨੇੜੇ ਆ ਰਹੀ ਹੈ, ਸਭ ਦੀਆਂ ਨਜ਼ਰਾਂ ਚੱਲ ਰਹੀਆਂ ਨੇ ਕਿ ਗੱਲਬਾਤ ਕੀ ਹੋਵੇਗੀ। ਜੇਕਰ ਕੋਈ ਸਮਝੌਤਾ ਨਹੀਂ ਹੁੰਦਾ ਤਾਂ ਏਅਰ ਕੈਨੇਡਾ ਦੇ ਪੜਾਅਵਾਰ ਬੰਦ ਹੋਣਾ ਮੁਸਾਫਰ ਅਤੇ ਕਰਮਚਾਰੀਆਂ ਦੇ ਲਈ ਇੱਕ ਹਫੜਾ ਤਫੜੀ ਤੋਂ ਘੱਟ ਨਹੀਂ ਹੈ। ਏਅਰਲਾਈਨ ਨੇ ਯਾਤਰੀਆਂ ਨੂੰ ਭਰੋਸਾ ਦਿਵਾਇਆ ਕਿ ਵਿਵਾਦ ਦੇ ਕਿਸੇ ਵੀ ਹੱਲ ਤੋਂ ਬਾਅਦ ਉਹ ਸੱਤ ਤੋਂ ਦਸ ਦਿਨਾਂ ਦੇ ਅੰਦਰ ਆਮ ਸੰਚਾਲਨ ਨੂੰ ਬਹਾਲ ਕਰਨ ਵਿੱਚ ਪੂਰੀ ਕੋਸ਼ਿਸ਼ ਕਰੇਗਾ। ਹਾਲਾਂਕਿ ਘੜੀ ਟਿਕ ਰਹੀ ਹੈ। ਏਅਰਲਾਈਨ ਉਦਯੋਗ, ਕੈਨੇਡੀਅਨ ਸਰਕਾਰ ਅਤੇ ਸਭ ਤੋਂ ਮਹੱਤਵਪੂਰਨ ਏਅਰ ਕੈਨੇਡਾ ਦੇ ਗ੍ਰਾਹਕ ਹਾਲ ਹੀ ਦੇ ਯਾਦ ਵਿੱਚ ਸਭ ਤੋਂ ਵੱਡੇ ਏਅਰਲਾਈਨ ਵਿਘਨ ਦੀ ਸੰਭਾਵਨਾ ਲਈ ਤਿਆਰ ਨੇ। ਫਲਾਈਟ ਬਦਲਾਵ, ਰਿਫੰਡ ਬਾਰੇ ਜਾਣਕਾਰੀ ਲਈ ਏਅਰ ਕੈਨੇਡਾ ਗ੍ਰਾਹਕਾਂ ਨੂੰ W W W air Canada dot com ਤੇ ਜਾਣ ਅਤੇ ਉਪਲਬਧ ਸੇਵਾ ਸੈਵੇ ਸੇਵਾ ਸਾਧਨਾਂ ਦੀ ਵਰਤੋਂ ਕਰਨ ਦੀ ਵੀ ਅਪੀਲ ਕਰਦਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਵੀ ਇਸੇ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।